RB live and team ਅੱਜ ਜਿਹੜੀ ਆਈ ਹੈ, ਸ਼ਿਵ ਸੈਨਾ ਦੇ ਆਗੂ ਜਿਹੜੇ ਆਏ ਨੇ ਨਾਲ, ਇੱਕ ਵਾਰ ਫਿਰ ਤੋਂ ਬੱਚਿਆਂ ਦੇ ਲਈ ਰਿਫਰੈਸ਼ਮੈਂਟ ਲੈ ਕੇ ਆਏ ਹੈ। ਸਾਰੇ ਬੱਚੇ ਇੱਕ ਵਾਰ ਫਿਰ ਖੁਸ਼ RB live team ਨੂੰ ਦੇਖ ਕੇ। ਨਾਲ ਉਮੇਸ਼ ਜੀ ਆਏ ਨੇ। ਹਾਂਜੀ ਉਮੇਸ਼ ਜੀ, ਅੱਜ ਨਾਲ ਕਿਹਨੂੰ ਲੈ ਕੇ ਆਏ ਹੋ, ਕਿਹੜੀ ਰਿਫਰੈਸ਼ਮੈਂਟ ਲੈ ਕੇ ਆਏ ਹੋ ਬੱਚਿਆਂ ਵਾਸਤੇ?
ਜੈ ਸ਼੍ਰੀ ਰਾਮ ਜੀ। ਅੱਜ ਸਾਡੇ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੇ ਪੰਜਾਬ ਪ੍ਰਧਾਨ ਸ਼੍ਰੀ ਹਰੀਸ਼ ਸਿੰਗਲਾ ਜੀ ਫਾਜ਼ਿਲਕਾ ਪਹੁੰਚੇ ਸੀਗੇ ਜਾਇਜ਼ਾ ਲੈਣ ਵਾਸਤੇ। ਤਾਂ ਅੱਜ ਸਾਡੀ ਪੂਰੀ ਟੀਮ ਇੱਥੇ ਪਹੁੰਚੀ ਹੈ, ਜਿਹਦੇ 'ਚ ਅੱਜ ਜਿਹੜਾ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ, ਰੋਜ਼ ਦੀ ਤਰ੍ਹਾਂ ਅੱਜ ਵੀ ਜਿਹੜਾ ਅਸੀਂ ਬੱਚਿਆਂ ਵਾਸਤੇ ਰਿਫਰੈਸ਼ਮੈਂਟ ਵੰਡ ਰਹੇ ਹਾਂ, ਜਿਹਦੇ 'ਚ ਅੱਜ ਕੁਲਚੇ ਹੈਗੇ ਨੇ ਜੀ, ਟਿੱਕੀ ਕੁਲਚਾ, ਤੇ ਨਾਲ ਉਸ ਤੋਂ ਬਾਅਦ ਪੇਸਟਰੀਆਂ ਦਾ ਵੀ ਹੈਗਾ, ਤਾਂ ਜਿਹੜਾ ਹੋਰ ਵੀ ਜਿਹੜੇ ਲੇਡੀਜ਼ ਦਾ ਸਮਾਨ, ਹੋਰ ਵੀ ਜਿਹੜਾ ਸਮਾਨ।
ਮਲਟੀਪਲ ਰਿਫਰੈਸ਼ਮੈਂਟਸ ਪਲੱਸ ਜਿਹੜੀ ਹੈ ਕੁਝ ਸਮਾਨ ਆਪਾਂ ਉਹਨੂੰ ਵੰਡਣਾ ਹੈ।
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ। ਦੇਖੋ ਜੀ, ਸਾਰੇ ਬੱਚੇ ਬਿਲਕੁਲ ਡਿਸਪਲਿਨਡ ਵੇ ਨਾਲ ਲਾਈਨ ਬਣਾ ਕੇ ਬੈਠੇ ਹੋਏ ਨੇ। ਹਾਂਜੀ ਬਾਂਸਲ ਸਾਹਿਬ।
ਜੀ ਸਰ।
ਫਿਰ ਤੋਂ
ਬਿਲਕੁਲ, ਬੱਚਿਆਂ ਦੇ, ਰੋਜ਼ਾਨਾ ਬੱਚਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਆ ਜੀ। ਤਾਂ ਸਭ ਤੋਂ ਪਹਿਲਾਂ ਧੰਨਵਾਦ ਹੈ ਜਗਦੀਪ ਜੀ ਤੁਹਾਡਾ ਤੇ ਤੁਹਾਡੀ ਟੀਮ ਦਾ, ਜਿਹੜੇ ਪੂਰੀ ਵਿਵਸਥਾ ਤੁਸੀਂ ਬਣਾਉਂਦੇ ਹੋ। ਦੇਖੋ ਕਿੱਡੇ ਸਿਸਟਮ ਦੇ ਨਾਲ ਤੁਸੀਂ ਇਹ ਸਮਾਨ ਵੰਡਵਾ ਰਹੇ ਹੋ।
ਦੇਖੋ, ਅੱਜ ਸਵੀਡਿਸ਼ ਲੈ ਕੇ ਆਏ ਨੇ।
ਬਿਲਕੁਲ ਜੀ, ਅਸੀਂ ਅੱਜ ਪੇਸਟਰੀ, ਨਾਲ ਜੀ ਭਰਵਾਂ ਕੁਲਚਾ, ਨਾਲ ਬਿਸਕਿਟ ਵੀ ਦੇਣੇ ਨੇ ਤੇ ਨਾਲ ਲੇਡੀਜ਼ ਦੇ ਲਈ ਸਮਾਨ ਵੀ ਦੇਣਾ ਜੀ। ਸਾਡੀ RB live media ਦੀ ਟੀਮ ਜਿਹੜੀ ਇੱਥੇ ਪਹੁੰਚੀ ਹੈ, ਸ਼ਿਵ ਸੈਨਾ ਦੇ ਪ੍ਰਧਾਨ, ਪੰਜਾਬ ਦੇ ਪ੍ਰਧਾਨ ਹਰੀਸ਼ ਸਿੰਗਲਾ ਜੀ ਵੀ ਪਹੁੰਚੇ ਹੈ ਤੇ ਪੂਰੀ ਸ਼ਿਵ ਸੈਨਾ ਦੀ ਟੀਮ ਵੀ ਸਾਡੇ ਨਾਲ ਆਈ ਹੈ। ਤੇ ਅਸੀਂ ਜਗਦੀਪ ਅਰੋੜਾ ਜੀ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਹਾਡੇ ਕਰਕੇ ਅਸੀਂ ਇੱਥੇ ਆਉਂਦੇ ਹਾਂ ਜੀ ਇਹਨਾਂ ਬੱਚਿਆਂ ਦੇ ਕੋਲ।
ਬੱਚੇ ਬੜੇ ਖੁਸ਼ ਹੋ ਜਾਂਦੇ ਨੇ।
ਬਿਲਕੁਲ ਜੀ,
ਇਹ ਤੁਹਾਨੂੰ ਵੇਖ ਕੇ ਨਾ।
ਦੇਖੋ ਜੀ, ਬੱਚੇ ਪਹਿਲਾਂ ਹੀ, ਬੱਚਿਆਂ ਨੂੰ ਪਤਾ ਹੁੰਦਾ ਵੀ ਕੋਈ ਨਾ ਕੋਈ ਇਹ ਚੀਜ਼ ਆਣੀ ਹੈ ਤੇ ਬੱਚਿਆਂ ਦੀ ਖੁਸ਼ੀ ਦੇ ਵਿੱਚ ਹੀ ਸਾਡੀ ਖੁਸ਼ੀ ਹੈ।
ਬੱਚੇ ਜਦੋਂ ਖੁਸ਼ ਹੁੰਦੇ ਨਾ ਜੀ, ਸਾਨੂੰ ਬੜੀ ਸਕੂਨ ਮਿਲਦਾ ਹੈ। ਬੱਚੇ ਸਾਡੇ ਖੁਸ਼ ਨੇ ਤੇ ਸਮਝ ਲਓ ਸਾਡਾ ਕੰਮ ਸਫਲ ਹੈ।
ਜੀ।
ਬਿਲਕੁਲ, RB live team ਹੀ ਇਹੋ ਜਿਹੀ ਹੈਗੀ ਹੈ, ਅਸੀਂ ਸਾਰਾ ਖੁਸ਼ ਹੀ ਰੱਖਦੇ ਹਾਂ ਜੀ।
ਦੇਖੋ ਜੀ, ਗੱਡੀ ਆਂਦੀ ਜਾਂਦੀ ਹੈ, ਸਿੱਧਾ ਕਹਿੰਦੇ RB live team ਆ ਗਈ। ਫਿਰ ਪੁੱਛਦੇ ਨੇ, "ਕੀ ਲੈ ਕੇ ਆਏ ਹੋ?" ਅੱਜ ਕਿਹਾ ਐਵੇਂ ਵੈਸੇ ਕੁਝ ਨਹੀਂ ਲੈ ਕੇ ਆਏ, ਅਸੀਂ ਮਿਲਣ ਆਏ ਹਾਂ। ਕਹਿੰਦੇ, "ਇਹ ਹੋ ਹੀ ਨਹੀਂ ਸਕਦਾ, ਤੁਸੀਂ ਖਾਲੀ ਹੱਥ ਆਓ।" ਔਰ ਜਦੋਂ ਬੱਚਿਆਂ ਨੂੰ ਦੱਸਿਆ ਪੇਸਟਰੀਆਂ, ਉਹ ਖੁਸ਼ ਹੋ ਗਏ ਇੱਕ ਵਾਰੀ, ਕਹਿੰਦੇ ਪੇਸਟਰੀਆਂ ਆ ਗਈਆਂ।
ਚਲੋ, ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ।